ਦੁਨੀਆ ਦਾ ਸਭ ਤੋਂ ਵੱਡਾ ਅਧਿਆਤਮਕ ਅਤੇ ਸੱਭਿਆਚਾਰਕ ਸਮਾਗਮ ਮਹਾਕੁੰਭ ਦੋ ਹਜ਼ਾਰ ਪੱਚੀ ਅੱਜ ਪਵਿੱਤਰ ਸ਼ਹਿਰ ਪ੍ਰਯਾਗਰਾਜ ਵਿੱਚ ਸ਼ੁਰੂ ਹੋਇਆ। ਮਹਾਕੁੰਭ ਸਮਾਗਮ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਛੱਬੀ ਫਰਵਰੀ ਤੱਕ ਚੱਲੇਗਾ। ਮਹਾਕੁੰਭ ਵਿਸ਼ਵ ਵਿੱਚ ਮਨੁੱਖਤਾ ਦਾ ਸਭ ਤੋਂ ਵੱਡਾ ਸਮਾਗਮ ਹੈ, ਜੋ ਚਾਰ ਹਜ਼ਾਰ ਹੈਕਟੇਅਰ ਦੇ ਖੇਤਰ ਵਿੱਚ ਆਯੋਜਿਤ ਕੀਤਾ ਜਾਵੇਗਾ। ਕੁੰਭ ਵਿੱਚ ਕਰੋੜਾਂ ਸ਼ਰਧਾਲੂਆਂ ਦੇ ਨਾਲ-ਨਾਲ ਲੱਖਾਂ ਸੰਤ ਮਹਾਪੁਰਸ਼ ਵੀ ਆਉਂਦੇ ਨੇ, ਜਿਨ੍ਹਾਂ ਦੇ ਲਈ ਵਿਸ਼ੇਸ਼ ਤਿਆਰੀਆਂ ਕੀਤੀਆਂ ਜਾਂਦੀਆਂ ਨੇ। ਇਸ ਵਾਰ ਮਹਾਕੁੰਭ ਵਿੱਚ ਚਾਲੀ ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਹੈ। ਦੇਸ਼ ਭਰ ਤੋਂ ਹੀ ਨਹੀਂ ਬਲਕਿ ਦੁਨੀਆ ਭਰ ਤੋਂ ਆਉਣ ਵਾਲੇ ਸ਼ਰਧਾਲੂ ਸੰਗਮ ਵਿੱਚ ਇਸ਼ਨਾਨ ਕਰਨਗੇ। ਪੋਹ ਦੀ ਪੂਰਨਿਮਾ ਤੋਂ ਇੱਕ ਦਿਨ ਪਹਿਲਾਂ ਪੰਜਾਹ ਲੱਖ ਲੋਕਾਂ ਨੇ ਲਗਾਈ ਡੁਬਕੀ। ਮੰਨਿਆ ਜਾਂਦਾ ਹੈ ਕਿ ਕੁੰਭ ਮੇਲੇ ਵਿੱਚ ਇਸ਼ਨਾਨ ਕਰਨ ਨਾਲ ਪਾਪਾਂ ਤੋਂ ਮੁਕਤੀ ਮਿਲਦੀ ਹੈ। ਸਮੁੰਦਰ ਮਥਨ ਤੋਂ ਨਿਕਲਣ ਵਾਲੇ ਅੰਮ੍ਰਿਤ ਨੂੰ ਪ੍ਰਾਪਤ ਕਰਨ ਲਈ ਦੇਵੀ ਦੇਵਤਿਆਂ ਅਤੇ ਦੈਂਤਾਂ ਵਿੱਚ ਬਾਰਾਂ ਸਾਲ ਤੱਕ ਯੁੱਧ ਹੋਇਆ। ਕੁੰਭ ਮੇਲਾ ਉਹਨਾਂ ਥਾਵਾਂ ਤੇ ਲਗਾਇਆ ਜਾਂਦਾ ਹੈ ਜਿੱਥੇ ਇਸ ਯੁੱਧ ਦੌਰਾਨ ਕਲਸ਼ ਤੋਂ ਅੰਮ੍ਰਿਤ ਦੀਆਂ ਬੂੰਦਾਂ ਡਿੱਗੀਆਂ ਸਨ। ਬਾਰਾਂ ਸਾਲਾਂ ਤੋਂ ਚੱਲ ਰਹੇ ਯੁੱਧ ਕਾਰਨ ਹਰ ਬਾਰਾਂ ਸਾਲਾਂ ਵਿੱਚ ਇੱਕ ਵਾਰ ਕੁੰਭ ਆਉਂਦਾ ਹੈ। ਮਹਾਕੁੰਭ ਦੇ ਇਸ਼ਨਾਨ ਨੂੰ ਸ਼ਾਹੀ ਇਸ਼ਨਾਨ ਕਿਹਾ ਜਾਂਦਾ ਹੈ। ਪੋਹ ਦੀ ਪੂਰਨਿਮਾ ਤੋਂ ਇੱਕ ਦਿਨ ਪਹਿਲਾਂ ਮਹਾਕੁੰਭ ਦੇ ਪਹਿਲੇ ਇਸ਼ਨਾਨ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਐਤਵਾਰ ਨੂੰ ਪੋਹ ਦੀ ਪੂਰਨਿਮਾ ਦੇ ਪਹਿਲੇ ਇਸ਼ਨਾਨ ਤੋਂ ਪਹਿਲਾਂ ਪੰਜਾਹ ਲੱਖ ਸ਼ਰਧਾਲੂਆਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ। ਇਸ ਸੰਗਮ ਵਿੱਚ ਵੱਡੀ ਗਿਣਤੀ ਵਿੱਚ ਸੰਤਾਂ ਦੇ ਨਾਲ-ਨਾਲ ਔਰਤਾਂ, ਬਜ਼ੁਰਗਾਂ ਅਤੇ ਬੱਚਿਆਂ ਨੇ ਇਸ਼ਨਾਨ ਕੀਤਾ। ਇਸ ਤੋਂ ਪਹਿਲਾਂ ਸ਼ਨੀਵਾਰ ਨੂੰ ਵੀ ਤੇਤੀ ਲੱਖ ਲੋਕਾਂ ਨੇ ਸੰਗਮ ਵਿੱਚ ਇਸ਼ਨਾਨ ਕੀਤਾ ਸੀ। ਅੱਜ ਤੋਂ ਮਹਾਕੁੰਭ ਦੀ ਸ਼ੁਰੂਆਤ ਦੇ ਨਾਲ ਹੀ ਪ੍ਰਯਾਗਰਾਜ ਵਿੱਚ ਪਹਿਲਾ ਸ਼ਾਹੀ ਇਸ਼ਨਾਨ ਹੋਵੇਗਾ। ਇਸ ਮੇਲੇ ਵਿੱਚ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਲੋਕ ਸ਼ਿਰਕਤ ਕਰਨਗੇ। ਪ੍ਰਯਾਗਰਾਜ ਵਿੱਚ ਅੱਜ ਤੋਂ ਮਹਾਕੁੰਭ ਸ਼ੁਰੂ ਹੋ ਗਿਆ ਹੈ। ਹਿੰਦੂ ਧਰਮ ਵਿੱਚ ਪ੍ਰਯਾਗਰਾਜ ਵਿੱਚ ਆਯੋਜਿਤ ਮਹਾਕੁੰਭ ਦਾ ਇੱਕ ਵਿਸ਼ੇਸ਼ ਧਾਰਮਿਕ ਅਤੇ ਅਧਿਆਤਮਿਕ ਦ੍ਰਿਸ਼ਟੀਕੋਣ ਹੈ। ਇੱਥੇ ਗੰਗਾ, ਯਮੁਨਾ ਤੇ ਸਰਸਵਤੀ ਨਦੀਆਂ ਦਾ ਸੰਗਮ ਹੁੰਦਾ ਹੈ, ਜਿਸ ਨੂੰ ਤ੍ਰਿਵੇਣੀ ਸੰਗਮ ਕਿਹਾ ਜਾਂਦਾ ਹੈ। ਮਹਾਕੁੰਭ ਭਾਰਤ ਵਿੱਚ ਚਾਰ ਥਾਵਾਂ ਤੇ ਆਯੋਜਿਤ ਕੀਤਾ ਜਾਂਦਾ ਹੈ: ਪ੍ਰਯਾਗਰਾਜ, ਨਾਸਿਕ, ਉਜੈਨ ਅਤੇ ਹਰਿਦੁਆਰ। ਸਾਧੂ, ਸੰਤ ਅਤੇ ਸ਼ਰਧਾਲੂ ਇਹਨਾਂ ਪਵਿੱਤਰ ਸਥਾਨਾਂ ਉੱਤੇ ਹੋਣ ਵਾਲੇ ਮਹਾਨ ਤਿਉਹਾਰ ਦੀ, ਦੀ ਬੇਸਬਰੀ ਨਾਲ ਉਡੀਕ ਕਰਦੇ ਨੇ। ਕਿਹਾ ਜਾਂਦਾ ਹੈ ਕਿ ਮਹਾਕੁੰਭ ਵਿੱਚ ਤ੍ਰਿਵੇਣੀ ਘਾਟ ਉੱਤੇ ਇਸ਼ਨਾਨ ਕਰਨ ਨਾਲ ਵਿਅਕਤੀ ਨੂੰ ਜੀਵਨ ਦੇ ਸਾਰੇ ਪਾਪਾਂ ਤੋਂ ਮੁਕਤੀ ਮਿਲਦੀ ਹੈ, ਜਿਸ ਨਾਲ ਆਤਮਾ ਤੇ ਸਰੀਰ ਦੋਵੇਂ ਪਵਿੱਤਰ ਹੋ ਜਾਂਦੇ ਨੇ। ਦੱਸ ਦਈਏ ਕਿ ਹਾਲ ਹੀ ਵਿੱਚ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਸ਼ਾਹੀ ਇਸ਼ਨਾਨ ਦਾ ਨਾਮ ਬਦਲ ਕੇ ਅੰਮ੍ਰਿਤ ਇਸ਼ਨਾਨ ਅਤੇ ਨਗਰ ਪ੍ਰਵੇਸ਼ ਕਰ ਦਿੱਤਾ ਹੈ। ਪ੍ਰਯਾਗਰਾਜ ਮੇਲਾ ਅਥਾਰਟੀ ਨੇ ਗੰਗਾ ਦੇ ਕਿਨਾਰੇ ਕਲਪ ਵਾਸੀਆਂ ਲਈ ਇੱਕ ਲੱਖ ਸੱਠ ਹਜ਼ਾਰ ਟੈਂਟ ਲਗਾਉਣ ਸਮੇਤ ਸਾਰੇ ਜ਼ਰੂਰੀ ਪ੍ਰਬੰਧ ਕੀਤੇ ਨੇ। ਇਹਨਾਂ ਟੈਂਟਾਂ ਵਿੱਚ ਪਖਾਨਿਆਂ ਦੇ ਨਾਲ-ਨਾਲ ਬਿਜਲੀ ਅਤੇ ਪਾਣੀ ਦੇ ਕੁਨੈਕਸ਼ਨ ਵੀ ਹਨ। ਕਰੀਬ ਛੇ ਸੌ ਪੰਜਾਹ ਕਿਲੋਮੀਟਰ ਲੰਬੀ ਚੈਕਰਡ ਪਲੇਟ ਅਸਥਾਈ ਸੜਕਾਂ ਅਤੇ ਤੀਹ ਪੈਂਟੂਨ ਪੁਲ ਤੰਬੂਆਂ ਤੱਕ ਆਸਾਨ ਪਹੁੰਚ ਕਰਨ ਲਈ ਬਣਾਏ ਗਏ ਨੇ। ਕਲਪ ਵਾਸੀਆਂ ਨੂੰ ਸਸਤੇ ਭਾਅ ਉੱਤੇ ਰਾਸ਼ਨ ਅਤੇ ਸਿਲੰਡਰ ਮੁਹੱਈਆ ਕਰਵਾਏ ਜਾਂਦੇ ਨੇ। ਗੰਗਾ ਵਿੱਚ ਪਵਿੱਤਰ ਇਸ਼ਨਾਨ ਲਈ ਵਿਸ਼ੇਸ਼ ਘਾਟ ਬਣਾਏ ਗਏ ਨੇ। ਇਸ ਦੇ ਨਾਲ ਹੀ ਸੁਰੱਖਿਆ ਉਪਾਅ ਲਈ ਜਲ ਪੁਲਿਸ ਦੀ ਤਾਇਨਾਤੀ ਅਤੇ ਨਦੀ ਦੇ ਨਾਲ ਹੈਲੀ ਬੈਰੀਕੇਡ ਲਗਾਏ ਗਏ ਨੇ। ਸ਼ਰਧਾਲੂਆਂ ਨੂੰ ਠੰਡ ਤੋਂ ਬਚਾਉਣ ਲਈ ਬੋਨਫਾਇਰ ਦਾ ਪ੍ਰਬੰਧ ਕੀਤਾ ਗਿਆ ਅਤੇ ਸਿਹਤ ਸੰਬੰਧੀ ਚਿੰਤਾਵਾਂ ਨੂੰ ਦੂਰ ਕਰਨ ਦੇ ਲਈ ਮੇਲਾ ਖੇਤਰ ਵਿੱਚ ਹਸਪਤਾਲ ਬਣਾਏ ਗਏ ਨੇ। ਸੋਮਵਾਰ ਨੂੰ ਪੋਹ ਦੀ ਪੂਰਨਿਮਾ ਦੇ ਮੌਕੇ ਤੇ ਹੋਣ ਵਾਲੇ ਪਹਿਲੇ ਵੱਡੇ ਇਸ਼ਨਾਨ ਤੋਂ ਪਹਿਲਾਂ ਸੰਤਾਂ, ਮਹਾਂਪੁਰਸ਼ਾਂ ਤੇ ਅਧਿਆਤਮਿਕਤਾ ਨਾਲ ਜੁੜੇ ਲੋਕਾਂ ਨੇ ਕਿਹਾ ਕਿ ਇਸ ਵਾਰ ਇਸ ਵਾਰ ਦਾ ਮਹਾਕੁੰਭ ਸ਼ਰਧਾਲੂਆਂ ਨੂੰ ਪਿਛਲੇ ਸਮਾਗਮਾਂ ਦੇ ਮੁਕਾਬਲੇ ਹੋਰ ਬਲ ਬਖਸ਼ੇਗਾ। ਸੰਤਾਂ ਨੇ ਕਿਹਾ ਕਿ ਪ੍ਰਯਾਗਰਾਜ ਵਿੱਚ ਕੁੰਭ ਦੌਰਾਨ ਕੀਤੇ ਗਏ ਕਿਸੇ ਵੀ ਯੱਗ ਦਾ ਕਿਸੇ ਵੀ ਹੋਰ ਇਸ਼ਨਾਨ ਤੇ ਕੀਤੇ ਗਏ ਹੋਰ ਮੌਕਿਆਂ ਉੱਤੇ ਯੱਗ ਨਾਲੋਂ ਬਹੁਤ ਜ਼ਿਆਦਾ ਪ੍ਰਭਾਵ ਹੁੰਦਾ ਹੈ। ਮਹਾਕੁੰਭ ਦਾ ਪਹਿਲਾ ਸ਼ਾਹੀ ਇਸ਼ਨਾਨ ਪੌਸ਼ ਪੂਰਨਿਮਾ ਤਿਥੀ ਨੂੰ ਹੈ। ਵੈਦਿਕ ਕੈਲੰਡਰ ਦੇ ਅਨੁਸਾਰ ਪੌਸ਼ ਮਹੀਨੇ ਦੀ ਪੂਰਨਿਮਾ ਪੂਰਨਮਾਸ਼ੀ ਅੱਜ ਸੋਮਵਾਰ ਤੇਰਾਂ ਫਰਵਰੀ ਨੂੰ ਸਵੇਰੇ ਪੰਜ ਵੱਜ ਕੇ ਤਿੰਨ ਮਿੰਟ ਤੇ ਸ਼ੁਰੂ ਹੋਈ ਅਤੇ ਚੌਦਾਂ ਜਨਵਰੀ ਨੂੰ ਦੁਪਹਿਰ ਤਿੰਨ ਵੱਜ ਕੇ ਛਪੰਜਾ ਮਿੰਟ ਤੇ ਸਮਾਪਤ ਹੋਵੇਗੀ। ਬ੍ਰਹਮਾ ਮਹੂਰਤ ਸਵੇਰੇ ਪੰਜ ਵੱਜ ਕੇ ਸਤਾਈ ਮਿੰਟ ਤੋਂ ਸਵੇਰੇ ਛੇ ਵੱਜ ਕੇ ਇੱਕੀ ਮਿੰਟ ਤੱਕ ਹੋ ਰਹੇਗਾ। ਵਿਜੇ ਮਹੂਰਤ ਦੁਪਹਿਰ ਸਵਾ ਦੋ ਤੋਂ ਦੋ ਵੱਜ ਕੇ ਸਤਵੰਜਾ ਮਿੰਟ ਤੱਕ ਚੱਲੇਗਾ। ਸ਼ਾਮ ਦਾ ਸਮਾਂ ਪੰਜ ਬਤਾਲੀ ਤੋਂ ਸ਼ਾਮ ਛੇ ਵੱਜ ਕੇ ਨੌ ਮਿੰਟ ਤੱਕ ਹੋਵੇਗਾ। ਨਿਸ਼ਿਤਾ ਮਹੂਰਤ ਸਵੇਰੇ ਬਾਰਾਂ ਤਿੰਨ ਤੋਂ ਬਾਰਾਂ ਸਤਵੰਜਾ ਤੱਕ ਹੋਵੇਗਾ। ਦੂਜਾ ਸ਼ਾਹੀ ਇਸ਼ਨਾਨ ਮਕਰ ਸੰਕ੍ਰਾਂਤੀ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਤੀਜਾ ਸ਼ਾਹੀ ਇਸ਼ਨਾਨ ਮੌਨੀ ਅਮਾਵਸਿਆ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਚੌਥਾ ਸ਼ਾਹੀ ਸਮਾਗਮ ਬਸੰਤ ਪੰਚਮੀ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਪੰਜਵਾਂ ਸ਼ਾਹੀ ਇਸ਼ਨਾਨ ਮਾਘ ਪੂਰਨਿਮਾ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਆਖਰੀ ਸ਼ਾਹੀ ਇਸ਼ਨਾਨ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਵੇਗਾ। ਮਹਾਸ਼ਿਵਰਾਤਰੀ ਨੂੰ ਸ਼ਾਹੀ ਇਸ਼ਨਾਨ ਦਾ ਨਿਯਮ ਖਾਸ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ ਹੈ। ਮਹਾਕੁੰਭ ਵਿੱਚ ਨਾਗਾ ਸਾਧੂ ਸਭ ਤੋਂ ਪਹਿਲਾਂ ਇਸ਼ਨਾਨ ਕਰਦੇ ਨੇ। ਨਾਗਾ ਸਾਧੂਆਂ ਦੀ ਇਸ਼ਨਾਨ ਦੀ ਤਰਜੀਹ ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਦੇ ਪਿੱਛੇ ਇੱਕ ਧਾਰਮਿਕ ਆਸਥਾ ਹੈ। ਇਸ ਤੋਂ ਇਲਾਵਾ ਪਰਿਵਾਰਕ ਜੀਵਨ ਜਿਉਣ ਵਾਲੇ ਲੋਕਾਂ ਲਈ ਮਹਾਕੁੰਭ ਵਿੱਚ ਇਸ਼ਨਾਨ ਕਰਨ ਦੇ ਨਿਯਮ ਥੋੜ੍ਹੇ ਵੱਖਰੇ ਹਨ। ਗ੍ਰਹਿਸਥੀਆਂ ਨੂੰ ਨਾਗਾ ਸਾਧੂਆਂ ਤੋਂ ਬਾਅਦ ਹੀ ਸੰਗਮ ਵਿੱਚ ਇਸ਼ਨਾਨ ਕਰਨਾ ਚਾਹੀਦਾ ਹੈ। ਇਸ਼ਨਾਨ ਕਰਦੇ ਸਮੇਂ ਪੰਜ ਇਸ਼ਨਾਨ ਕਰੋ, ਤਦ ਹੀ ਇਸ਼ਨਾਨ ਸੰਪੂਰਨ ਮੰਨਿਆ ਜਾਂਦਾ ਹੈ। ਨਹਾਉਂਦੇ ਸਮੇਂ ਸਾਬਣ ਜਾਂ ਸ਼ੈਂਪੂ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਪਵਿੱਤਰ ਪਾਣੀ ਨੂੰ ਪ੍ਰਦੂਸ਼ਿਤ ਕਰਨ ਵਾਲਾ ਮੰਨਿਆ ਜਾਂਦਾ ਹੈ।